ਅ, ਬਾਊਪੁਰ ਇਲਾਕੇ ਦੇ ਵਿੱਚ ਆਏ ਆ, ਜਿੱਥੇ ਅ, ਕਾਫੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੈਗੇ ਆ। ਅ, ਸਰਕਾਰ ਵੱਲੋਂ ਅ, ਇਹਦੇ ਰਾਹਤ ਕਰਮਾਂ ਲਈ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜਿਹਦੇ ਵਿੱਚ ਲਖਵਰੀਆ ਦੇ ਵਿੱਚ ਇੱਕ ਰਾਹਤ ਕੈਂਪ ਜਿਹੜਾ ਅ, ਦੀ ਸਥਾਪਨਾ ਕੀਤੀ ਗਈ ਹੈ, ਜਿੱਥੇ ਖਾਣ ਪੀਣ ਦਾ, ਮੈਡੀਕਲ ਫੈਸਿਲਿਟੀ ਦਾ ਤੇ ਆਪਣੇ ਪਸ਼ੂਆਂ ਦਾ ਵੀ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਅ, ਜਿਹੜੇ ਆਪਣੇ ਘਰ ਖਾਲੀ ਕਰਨ ਲਈ ਜਿਹੜੀ ਬੋਟਸ ਹੈਗੀ ਆ, ਉਹਨਾਂ ਦਾ ਪ੍ਰਬੰਧ ਵੀ ਕੀਤਾ ਗਿਆ। ਮੈਂ ਸਾਰੇ ਇਸ ਹਰ ਇਲਾਕੇ ਅ, ਜਿਹੜਾ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ, ਉਹਦੇ ਵਸਨੀਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਅ, ਅ, ਤੁਹਾਡੇ ਘਰ ਦੇ ਲਾਗੇ ਜਿਹੜਾ ਪਾਣੀ ਆਇਆ ਹੈਗਾ ਹੈ, ਤੇ ਤੁਸੀਂ ਬਰਾਏ ਮਿਹਰਬਾਨੀ ਤੁਸੀਂ ਆਪਣੇ ਆਪਣੇ ਘਰ, ਆਪਣੇ ਡੇਰੇ ਖਾਲੀ ਜਿਹੜੇ ਤਾਲੇ ਲਾ ਕੇ ਤੁਸੀਂ ਅ, ਸਾਨੂੰ ਦੱਸ ਕੇ ਅ, ਕਿਸ਼ਤੀਆਂ ਰਾਹੀਂ ਤੁਸੀਂ ਬਾਹਰ ਆਓ। ਅਸੀਂ ਤੁਹਾਨੂੰ ਜਿਹੜੇ ਰਾਹਤ ਕੈਂਪ 'ਚ ਲੈ ਕੇ ਜਾਵਾਂਗੇ ਤੇ ਤੁਸੀਂ ਉੱਥੇ ਬੜੇ ਸੁਰੱਖਿਅਤ ਤਰੀਕੇ ਨਾਲ ਕੁਝ ਇਹ ਜਿਹੜੀ ਔਖੀ ਘੜੀ ਹੈਗੀ ਆ, ਉਹਨੂੰ ਅ, ਲੰਘਾ ਸਕਦੇ ਹੋ।
ਸਰ, ਉਹਨਾਂ ਲਈ ਕੀ ਇੰਤਜ਼ਾਮ ਕੀਤੇ ਗਏ ਜੀ?
ਇਹ ਇਹ ਹੋ ਸਕਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਹੋਰ ਮੀਂਹ ਪੈਣ ਤੇ ਪਾਣੀ ਦਾ ਸਤਰ ਵਾਧੇ, ਜਿਹਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਵੀ ਜਿਹੜਾ ਔਖਾ ਸਾਡੇ ਲਈ ਹੋ ਸਕਦਾ ਹੈ। ਇਸ ਕਰਕੇ ਮੈਂ ਤੁਹਾਨੂੰ ਫੇਰ ਦੁਬਾਰਾ ਬੇਨਤੀ ਕਰਦਾ ਕਿ ਇਹ ਪਾਣੀ ਵਧਣ ਤੋਂ ਪਹਿਲਾਂ ਹੀ ਆਪਾਂ ਜਿਹੜਾ ਅ, ਸਾਰਾ ਜਿਹੜਾ ਇਲਾਕਾ ਇਹਨੂੰ ਖਾਲੀ ਕਰੀਏ, ਤਾਂ ਜੋ ਕਿਸੇ ਤਰੀਕੇ ਦਾ ਵੀ ਤੁਹਾਡਾ ਜਾਨੀ ਮਾਨੀ ਜਾਂ ਕਿਸੇ ਵੀ ਤਰੀਕੇ ਦਾ ਤੁਹਾਡਾ ਪਸ਼ੂਆਂ ਦਾ ਨੁਕਸਾਨ ਜਿਹੜਾ ਨਾ ਹੋ ਸਕੇ।
ਸਰ, ਜਿਹੜੇ ਕਿਉਂ ਕਰਨਾ ਵਾ ਜਾਂ ਇੱਥੋਂ ਕੱਢਣਾ, ਉਹਨਾਂ ਲਈ ਕੋਈ ਰਾਹਤ ਕੈਂਪ ਜਿਹੜੇ ਆ, ਉਹ ਕੀ ਪ੍ਰਬੰਧ ਕੀਤੇ ਗਏ ਉਹਨਾਂ ਲਈ?
ਰਾਹਤ ਕੈਂਪ, ਜਿਵੇਂ ਕਿ ਮੈਂ ਦੱਸਿਆ, ਲਖਵਰੀਆਂ ਦੇ ਵਿੱਚ ਆਲਰੇਡੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਇਆ ਗਿਆ ਹੈ, ਜਿਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ ਹੈ, ਰਹਿਣ ਦਾ ਪ੍ਰਬੰਧ ਹੈਗਾ ਹੈ, ਮੈਡੀਕਲ ਫੈਸਿਲਿਟੀ ਦਾ ਪ੍ਰਬੰਧ ਹੈਗਾ ਹੈ, ਨਾਲ ਦੇ ਨਾਲ ਉਹਨਾਂ ਦੇ ਜਿਹੜਾ ਪਸ਼ੂ ਹੈਗੇ ਆ, ਉਹਨਾਂ ਦੇ ਰਹਿਣ ਦਾ ਵੀ ਤੇ ਖਾਣ ਪੀਣ ਦਾ ਤੇ ਮੈਡੀਕਲ ਦਾ ਵੀ ਪ੍ਰਬੰਧ ਜਿਹੜਾ ਕੀਤਾ ਗਿਆ।
ਪਿੱਛੋਂ ਕਿੰਨਾ ਕੁ ਪਾਣੀ ਆਉਣ ਦਾ ਸਰ ਪਿੱਛੋਂ?
Thank you.